ਗਲੀਆਂ ਗਲੀਆਂ ਦੇ ਵਿੱਚ ਮੁਰਦੇ ਸਨ, ਬਦਬੂ ਆਉਂਦੀ ਹੈ। ਸਤਿਗੁਰੂ ਜੀ ਵੇਖਦੇ ਨੇ ਇੱਥੇ ਕੀ ਹਾਲ ਹੋਇਆ ਪਿਆ। ਪਾਣੀ ਦੀ ਕਿੱਲਤ ਸੀ, ਉੱਥੇ ਪਾਣੀ ਦੀ ਥੋੜ ਸੀ, ਫਸਲਾਂ ਵਾਲੀਆਂ ਸਭ ਕੁਝ ਬਰਬਾਦ ਸਨ। ਫਿਰ ਸਤਿਗੁਰਾਂ ਜੀ ਨੇ ਡੱਬੀ ਬਾਜ਼ਾਰ ਅੰਦਰ ਬਾਉਲੀ ਸਾਹਿਬ ਬਣਵਾਈ, ਉੱਥੇ ਬਾਉਲੀ ਸਾਹਿਬ ਬਣਵਾਈ। ਫਿਰ ਉਸ ਤੋਂ ਬਾਅਦ ਸਤਿਗੁਰੂ ਜੀ ਫਿਰ ਵਾਪਸ ਆਏ, ਕਿਉਂਕਿ ਹੁਣ ਚੰਦੂ ਦੀ ਲੜਕੀ ਲਈ ਪੁਰੋਹਿਤ ਰਿਸ਼ਤਾ ਲੱਭਦੇ ਸਨ। ਚੰਦੂ ਨੇ ਆਖਣਾ ਕੀਤਾ ਸੀ, ਪੁਰੋਹਿਤ ਜੀ, ਕਿ ਆਪਣੀ ਲੜਕੀ ਲਈ ਆਪਣੇ ਬਰਾਬਰ ਦਾ ਰਿਸ਼ਤਾ ਲੱਭੋ। ਜਦੋਂ ਪੁਰੋਹਿਤ ਗਏ ਨਾ, ਕਿਤੇ ਰਿਸ਼ਤਾ ਨਾ ਲੱਭਿਆ। ਹਰਿਮੰਦਰ ਸਾਹਿਬ ਵਿਖੇ, ਅੰਮ੍ਰਿਤਸਰ ਵਿਖੇ ਪਹੁੰਚੇ ਨਾ, ਗੁਰੂ ਪਾਤਸ਼ਾਹ ਜੀ ਏਦਾਂ ਜਿੱਥੇ ਤਖਤ ਬਣਿਆ ਸਤਿਗੁਰੂ ਜੀ ਦਾ, ਤਖਤ ਤੇ ਬੈਠੇ ਸਨ। ਪਿੱਛੇ ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਹਰਗੋਬਿੰਦ ਪਾਤਸ਼ਾਹ ਜੀ ਜਵਾਨ ਹੋਏ, ਲੰਮਾ ਉੱਚਾ ਕੱਦ, ਐ ਦਗਦਾ ਕਰਦਾ ਚਿਹਰਾ ਸਤਿਗੁਰਾਂ ਜੀ ਦਾ, ਏਦਾਂ ਪਿੱਛੇ ਖਲੋਤੇ ਸਨ ਗੁਰੂ ਪਿਆਰਿਓ। ਜਦੋਂ ਖਲੋਤੇ ਨਾ, ਪੁਰੋਹਿਤਾਂ ਨੇ ਸਿੰਘਾਂ ਨੂੰ ਪੁੱਛਿਆ ਕਿ ਇਹ ਜਦੋਂ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਦੇ ਮਗਰ ਕੌਣ ਖਲੋਤੇ ਆ? ਉਹ ਕਹਿੰਦੇ ਜੀ ਗੁਰੂ ਪਾਤਸ਼ਾਹ ਜੀ ਦੇ ਲਾਲ ਨੇ, ਸਾਹਿਬਜ਼ਾਦੇ ਨੇ। ਫਿਰ ਗੁਰੂ ਪਾਤਸ਼ਾਹ ਜੀ ਕੋਲ ਗਏ ਜੀ, ਨਮਸਕਾਰ ਕੀਤੀ, ਬੇਨਤੀ ਕੀਤੀ। ਪੁਰੋਹਿਤਾਂ ਨੇ, ਪੰਡਤਾਂ ਨੇ ਆਖਣਾ ਕੀਤਾ, ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਅਸੀਂ ਆਪ ਜੀਆਂ ਦੇ ਸਾਹਿਬਜ਼ਾਦੇ ਲਈ ਲਾਹੌਰ ਦੇ ਦੀਵਾਨ ਚੰਦੂ ਦੀ ਲੜਕੀ ਦਾ ਰਿਸ਼ਤਾ ਲੈ ਕੇ ਆਏ ਹਾਂ। ਸਤਿਗੁਰੂ ਜੀ ਕਹਿੰਦੇ, ਭਾਈ ਅਸੀਂ ਤਾਂ ਫਕਰ ਹਾਂ, ਫਕੀਰ ਹਾਂ, ਪਰ ਉਹ ਤਾਂ ਲਾਹੌਰ ਦਾ ਦੀਵਾਨ ਹੈ, ਉਹਦੀ ਚੰਗੀ ਸਰਕਾਰੀ ਦਰਬਾਰੇ ਚੱਲਦੀ ਹੈ। ਸਰੋ ਵਿਚਾਰ ਸਤਿਗੁਰਾਂ ਜੀ ਨੇ ਆਖਣਾ ਕੀਤਾ, ਠੀਕ ਹੈ ਭਾਈ, ਜੇ ਚੰਦੂ ਨੂੰ ਮਨਜ਼ੂਰ ਹੈ ਕਰ ਲਵਾਂਗੇ। ਪੰਡਿਤ ਜੀ ਗਏ, ਚੰਦੂ ਨੇ ਪੁੱਛਿਆ, ਹਾਂਜੀ ਪੁਰੋਹਿਤ ਜੀ, ਕਰ ਇਹ ਰਿਸ਼ਤਾ ਪੱਕਾ? ਕਹਿੰਦੇ ਹਾਂਜੀ। ਕਹਿੰਦੇ ਜੀ ਬਿਲਕੁਲ ਆਪ ਜੀਆਂ ਦੇ ਬਰਾਬਰ ਦਾ ਰਿਸ਼ਤਾ, ਬੜੀ ਧਨ ਦੌਲਤ ਹੈ। ਗੁਰੂ ਨਾਨਕ ਦੇ ਘਰ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੇ ਸੁਪੁੱਤਰ ਹਰਗੋਬਿੰਦ ਸਾਹਿਬ ਜੀਆਂ ਨਾਲ ਰਿਸ਼ਤਾ ਪੱਕਾ ਕਰੇ। ਚੰਦੂ ਨੇ ਏਦਾਂ ਮੱਥੇ ਤੇ ਹੱਥ ਮਾਰਿਆ, ਹੰਕਾਰ ਦੇ ਵਿੱਚ ਬੋਲਿਆ, ਐ ਪਾਪੀਓ, ਚੰਦੂ ਨੇ ਆਖਣਾ ਕੀਤਾ ਸੀ ਕਿ ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾਏ, ਚੁਬਾਰੇ ਦੀ ਇੱਟ ਮੋਰੀ ਨੂੰ ਲਾਏ। ਫਿਰ ਗੁਰਸਿੱਖਾਂ ਨੇ ਸੁਣਿਆ, ਉਹ ਗੁਰੂ ਘਰ ਨੂੰ ਆਖੇ ਜੀ ਪਾਪੀ ਮੋਰੀ, ਗੁਰੂ ਘਰ ਨੂੰ ਆਖੇ ਜੀ ਪਾਪੀ ਮੋਰੀ।
ਘਰ ਨੂੰ ਆਖੇ ਜੀ ਪਾਪੀ ਮੋਰੀ,
ਗੱਜ ਕੇ ਬਈ
ਘਰ ਨੂੰ ਆਖੇ ਪਾਪੀ ਮੋਰੀ।
ਜਪੋ ਜੀ ਗੁਰੂ ਗੁਰੂ ਘਰ ਨੂੰ ਆਖੇ ਜੀ,
ਪਾਪੀ ਮੋਰੀ,
ਉਹ ਗੁਰੂ ਘਰ ਨੂੰ ਆਖੇ ਜੀ ਪਾਪੀ ਮੋਰੀ, ਆਪ ਨੂੰ ਚੁਬਾਰਾ ਆਖਦਾ। ਘਰ ਨੂੰ ਆਖੇ ਜੀ ਪਾਪੀ ਮੋਰੀ, ਆਪ ਨੂੰ ਚੁਬਾਰਾ ਆਖਦਾ। ਇਸ ਤਰ੍ਹਾਂ ਜਦੋਂ ਚੰਦੂ ਨੇ ਆਖਣਾ ਕੀਤਾ ਸੀ ਨਾ, ਗੁਰਸਿੱਖਾਂ ਦੇ ਘਰ ਦੇ ਨਾਲ ਸਨ, ਕਹਿੰਦੇ ਜੀ ਜੋ ਗੁਰੂ ਸਾਹਿਬ ਜੀ ਦੀ ਸੰਗਤ ਲਈ ਜਾਂਦੇ ਸਨ, ਉਹਨਾਂ ਨੇ ਸੁਣ ਲਿਆ ਤੇ ਗੁਰੂ ਪਾਤਸ਼ਾਹ ਜੀ ਨੂੰ ਚਿੱਠੀ ਪਾਈ, ਐ ਪਾਤਸ਼ਾਹ ਜੀ, ਚੰਦੂ ਨੇ ਇਹ ਸ਼ਬਦ ਆਪ ਜੀ ਦੀ ਸ਼ਾਨ ਖਿਲਾਫ ਆਖੇ ਕਿ ਚੁਬਾਰੇ ਦੀ ਇੱਕ ਮੋਰੀ ਨੂੰ ਲਾ ਆਇਆ, ਸਾਨੂੰ ਨਹੀਂ ਕੋਈ ਲੋੜ ਚੰਦੂ ਦੀ ਲੜਕੀ ਦੇ ਰਿਸ਼ਤੇ ਦੀ, ਸਾਨੂੰ ਮਨਜ਼ੂਰ ਨਹੀਂ। ਦਿੱਲੀ ਤੱਕ ਸੰਗਤਾਂ ਤੱਕ ਗੱਲ ਪਹੁੰਚੀ ਗੁਰੂ ਪਿਆਰਿਓ। ਸਤਿਗੁਰਾਂ ਜੀ ਦੇ ਦੂਸਰੇ ਦਿਨ ਕਹਿੰਦੇ ਪ੍ਰੋਹਿਤਾਂ ਨੇ ਸਾਜੋ ਸਮਾਨ ਚੱਕਿਆ ਜੀ, ਹਾਰ ਸ਼ਿੰਗਾਰ ਚੱਕੇ, ਦੁਸ਼ਾਲੇ ਲਏ, ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਲਾਉਣ ਲਈ ਚਲੇ ਗਏ ਰਿਸ਼ਤਾ ਪੱਕਾ ਕਰਨ ਲਈ। ਜਦੋਂ ਗਏ ਨਾ, ਗੁਰੂ ਪਾਤਸ਼ਾਹ ਜੀ ਨੂੰ ਆਖਣਾ ਕੀਤਾ, ਪਾਤਸ਼ਾਹ ਜੀ ਆਪਣੇ ਲਾਲ ਨੂੰ ਸੱਦੋ, ਆਪਾਂ ਸ਼ਗਨ ਵਿਹਾਰ ਕਰੀਏ। ਗੁਰੂ ਪਾਤਸ਼ਾਹ ਜੀ ਨੇ ਆਖਣਾ ਕੀਤਾ, ਐ ਪੰਡਤ ਜੀ, ਐ ਪ੍ਰੋਹਿਤ ਜੀ, ਕਿ ਚੰਦੂ ਨੂੰ ਆਖ ਦਿਓ ਅਸੀਂ ਲੜਕੀ ਦਾ ਰਿਸ਼ਤਾ ਨਹੀਂ ਲੈਣਾ। ਕਹਿੰਦੇ ਜੀ ਕਿਉਂ, ਕੱਲ੍ਹ ਤਾਂ ਅਸੀਂ ਅਜੇ ਗੱਲ ਕਰਕੇ ਗਏ। ਕਹਿੰਦੇ ਜੀ ਸਾਡੀ ਸੰਗਤਾਂ ਦਾ ਆਦੇਸ਼ ਹੈ, ਵਿੱਚ ਸੰਗਤ ਹਰ ਪ੍ਰਭ ਵਸੈ, ਸੰਗਤ ਦੇ ਵਿੱਚ ਰੱਬ ਹੈ, ਸੰਗਤ ਤੋਂ ਉੱਚਾ ਕੋਈ ਨਹੀਂ, ਕਿ ਅਸੀਂ ਰਿਸ਼ਤਾ ਨਹੀਂ ਲੈਣਾ। ਚੰਦੂ ਨੇ ਆਖਿਆ ਗੁਰੂ ਘਰ ਨੂੰ ਉਹਨੇ ਮੋਰੀ ਆਖਿਆ ਤੇ ਆਪਦੇ ਆਪ ਨੂੰ ਚੁਬਾਰਾ ਆਖਦਾ। ਫਿਰ ਕਹਿੰਦੇ ਪੰਡਿਤ ਜਦੋਂ ਗਏ ਵਾਪਸ, ਚੰਦੂ ਨੇ ਆਖਣਾ ਕੀਤਾ ਕਿ ਕਰ ਰਿਸ਼ਤਾ ਪੱਕਾ। ਕਹਿੰਦੇ ਆ ਚੰਦੂ, ਗੁਰੂ ਘਰ ਦੀ ਸ਼ਾਨ ਦੇ ਖਿਲਾਫ ਤੂੰ ਬੋਲਿਆ। ਗੁਰੂ ਪਾਤਸ਼ਾਹ ਦੇ ਸਿੱਖਾਂ ਨੇ ਗੁਰੂ ਪਾਤਸ਼ਾਹ ਨੂੰ ਚਿੱਠੀ ਲਿਖੀ ਕਿ ਤੂੰ ਆਪ ਨੂੰ ਚੁਬਾਰਾ ਆਖਿਆ ਤੇ ਗੁਰੂ ਘਰ ਨੂੰ ਮੋਰੀ ਆਖਿਆ, ਉਹਨਾਂ ਨੇ ਤੇਰੀ ਇਸ ਕੁੜੀ ਦਾ, ਲੜਕੀ ਦਾ ਰਿਸ਼ਤਾ ਠੁਕਰਾ ਦਿੱਤਾ, ਕਿਉਂਕਿ ਹੁਣ ਉਹਦੀ ਚੰਗੀ ਸਰਕਾਰੀ ਦਰਬਾਰੇ ਸੀ, ਉੱਠਣਾ ਬਹਿਣਾ ਸੀ। ਹੁਣ ਸਾਰੇ ਪਾਸੇ ਗੁਰੂ ਪਿਆਰੇ ਇਹ ਗੱਲ ਫੈਲੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਨੇ ਲਾਹੌਰ ਦੇ ਦੀਵਾਨ ਚੰਦੂ ਦੀ ਲੜਕੀ ਦਾ ਰਿਸ਼ਤਾ ਠੁਕਰਾ ਦਿੱਤਾ, ਕਿਉਂਕਿ ਹੁਣ ਉਹਦੀ ਨੱਕ ਵੱਢੀ ਗਈ, ਉਹਦਾ ਚੰਗਾ ਬੋਲਬਾਲਾ ਸੀ। ਫਿਰ ਚੰਦੂ ਨੇ ਚਿੱਠੀ ਲਿਖੀ ਜੀ, ਪਹਿਲੀ ਚਿੱਠੀ ਲਿਖੀ ਉਹਨੇ, ਉਹ ਚਿੱਠੀ ਦੇ ਵਿੱਚ ਆਖਣਾ ਕੀਤਾ ਸੀ, ਐ ਪਾਤਸ਼ਾਹ, ਇਹ ਤੁਹਾਡੇ ਸਿੱਖਾਂ ਨੇ ਐਵੇਂ ਵਧਾ ਚੜਾ ਕੇ ਤੁਹਾਨੂੰ ਗੱਲਾਂ ਦੱਸ ਦਿੱਤੀਆਂ, ਮੈਂ ਕੁਝ ਨਹੀਂ ਬੋਲਿਆ ਏਦਾਂ ਦਾ, ਤੁਸੀਂ ਕਿਰਪਾ ਕਰਕੇ ਮੇਰੀ ਲੜਕੀ ਦਾ ਰਿਸ਼ਤਾ ਲੈ ਲਵੋ, ਨਹੀਂ ਤਾਂ ਫਿਰ ਉਹ 'ਚ ਚਿੱਠੀ ਤੇ ਆਖਣਾ ਕੀਤਾ ਸੀ ਕਿ ਇਸ ਜਨਮ ਵਿੱਚ ਸਭ ਤੋਂ ਵੱਡਾ ਤੁਹਾਡਾ ਦੁਸ਼ਮਣ ਮੈਂ ਹੋਵਾਂਗਾ, ਪਹਿਲਾ ਤੇ ਆਖਰੀ ਦੁਸ਼ਮਣ ਮੈਂ ਹੋਵਾਂਗਾ। ਫਿਰ ਉਹ ਕਹਿੰਦੇ ਜੀ ਗੁਰੂ ਪਾਤਸ਼ਾਹ ਜੀ ਨੇ ਇਨਕਾਰ ਕੀਤਾ ਤੇ ਬਸ ਉਹੀ ਈਰਖਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸੰਖੇਪ ਦੇ ਵਿੱਚ ਸਰਵਣ ਕਰੀਏ। ਤੇ ਕਹਿੰਦੇ ਜੀ ਗੁਰੂ ਪਾਤਸ਼ਾਹ ਜੀਆਂ ਨੇ ਨਾ ਉਸ ਤੋਂ ਪਹਿਲਾਂ ਫਿਰ ਪਾਤਸ਼ਾਹ ਜੀ ਨੂੰ ਸੰਦੇਹ ਹੋ ਗਿਆ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਹੁਣ ਕਈਆਂ ਦੀ ਬਾਣੀ ਨਹੀਂ ਰਚੀ ਗਈ ਸੀ। ਹੁਣ ਗੁਰੂ ਪਾਤਸ਼ਾਹ ਜੀ ਨੇ ਧੁਰ ਕੀ ਬਾਣੀ ਰਚੀ ਹੈ, ਸਾਨੂੰ ਸੱਚ ਦੇ ਨਾਲ ਜੋੜਨ ਲਈ ਸੱਚੀ ਬਾਣੀ ਦਾ ਸੰਕਲਨ ਕੀਤਾ ਹੈ, ਲਿਖਵਾਈ ਕਰਵਾਈ ਹੈ। ਹੁਣ ਕਈ ਉਹ ਵੀ ਵਿਰੋਧੀ ਬਣ ਗਏ। ਪਹਿਲਾਂ ਬਾਬਾ ਪੈਂਥੀ ਸਕਾ ਭਰਾ ਵਿਰੋਧੀ ਸੀ ਨਾ, ਹੁਣ ਕਈ ਉਹ ਵੀ ਵਿਰੋਧੀ ਬਣ ਗਏ ਜੀ। ਹੁਣ ਚੰਦੂ ਵੀ ਵਿਰੋਧੀ ਬਣ ਗਿਆ। ਅਕਬਰ ਦੀ ਮੌਤ ਤੋਂ ਬਾਅਦ ਜਹਾਂਗੀਰ ਗੱਦੀ ਤੇ ਆਇਆ। ਹੁਣ ਪਹਿਲਾਂ ਤਾਂ ਕਹਿੰਦੇ ਖੁਸਰੋ ਨੂੰ ਗੱਦੀ ਮਿਲਣੀ ਸੀ, ਅਕਬਰ ਦੇ ਪੁੱਤਰ ਨੂੰ, ਪਰ ਕਿਸੇ ਨਾ ਕਿਸੇ ਗੱਲ ਕਰਕੇ ਕਹਿੰਦੇ ਖੁਸਰੋ ਨੂੰ ਬੇਦਖਲ ਕਰ ਦਿੱਤਾ ਗਿਆ। ਤੇ ਉਹ ਆਪਣੇ ਆਪ ਨੂੰ ਇਹ ਆਖਦਾ ਸੀ ਕਿ ਮੈਂ ਸਤਿਗੁਰਾਂ ਜੀ ਦਾ ਮੁਰਸ਼ਿਦ ਹਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ। ਤੇ ਫਿਰ ਉੱਥੇ ਦੋ ਲੱਖ ਦਾ ਟੈਕਸ ਇਸ ਕਰਕੇ ਕੱਟਿਆ ਗਿਆ ਸੀ, ਕਹਿੰਦੇ ਜੀ ਖੁਸਰੋ ਨੂੰ ਪਨਾਹ ਦਿੱਤੀ ਸੀ, ਦੁਸ਼ਾਲੇ ਆਦਿ ਮਾਇਆ ਵੀ ਭੇਟਾ ਕੀਤਾ ਸੀ, ਖੁਸਰੋ ਨੂੰ ਦਿੱਤਾ ਗਿਆ ਸੀ ਕਿਉਂਕਿ ਉਹਦਾ ਬੇਦਖਲ ਸੀ ਉਹ। ਕਹਿੰਦੇ ਜੀ ਉਹਦਾ ਦੋ ਲੱਖ ਦਾ ਟੈਕਸ ਉਹਦੇ ਸਿਰ ਮੜ੍ਹਤਾ ਸਤਿਗੁਰਾਂ ਜੀ ਨੇ। ਹੁਣ ਜਦੋਂ ਚੰਦੂ ਨੇ ਜਹਾਂਗੀਰ ਕੋਲ ਜਾ ਕੇ ਸ਼ਿਕਾਇਤ ਕੀਤੀ, ਹੁਣ ਸ਼ਿਕਾਇਤ ਤਾਂ ਬਾਬੇ ਪੈਥੀ ਨੇ ਅਕਬਰ ਨੂੰ ਵੀ ਕੀਤੀ ਸੀ ਕਿ ਗੁਰਗੱਦੀ ਮੈਨੂੰ ਨਹੀਂ ਮਿਲੀ, ਪਰ ਉਦੋਂ ਅਕਬਰ ਸੂਝਵਾਨ ਸੀ, ਗਿਆਨਵਾਨ ਸੀ, ਸਤਿਗੁਰਾਂ ਜੀ ਦੇ ਨਾਲ ਚੰਗੀ ਪ੍ਰੀਤ ਸੀ, ਉਹ ਜਾਣੂ ਸੀ, ਉਹਨੇ ਵੀ ਉਹਦੀ ਚਿੱਠੀ ਖਾਰਜ ਕਰ ਦਿੱਤੀ ਸੀ। ਹੁਣ ਅਕਬਰ ਦੇ ਸਮੇਂ ਤੇ ਇਹਨਾਂ ਨੂੰ ਪਤਾ ਸੀ, ਜਿਹੜੇ ਕੱਟੜ ਸੀ, ਮੁਸਲਮਾਨ ਕੱਟੜ ਸੀ, ਉਹਨਾਂ ਨੂੰ ਪਤਾ ਸੀ ਕਿ ਦਾਲ ਨਹੀਂ ਗਲਣੀ ਇੱਥੇ ਸਾਡੀ, ਕਿ ਜਹਾਂਗੀਰ ਵਰਗੇ ਹੁਣ ਸ਼ਰਾਬੀ ਕਬਾਬੀਆਂ ਨੂੰ ਆਉਣਾ ਪੈਣਾ। ਕਹਿੰਦੇ ਜੀ ਜਹਾਂਗੀਰ ਆਇਆ, ਸ਼ਿਕਾਇਤ ਕੀਤੀ ਉਹਦੇ ਮੂਹਰੇ ਕਿ ਮੁਹੰਮਦ ਸਾਹਿਬ ਦਾ ਨਾਮ ਨਹੀਂ ਦਰਜ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ, ਕਿ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸੱਦੋ। ਉਸ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਨੇ ਹਰਗੋਬਿੰਦ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੇ ਕੇ ਦੁਆਬੇ ਵੱਲ ਪ੍ਰਚਾਰ ਕਰਨ ਲਈ ਨਾਲ ਸਿੰਘਾਂ ਦੇ ਨਾਲ ਜਥਾ ਬਣਾ ਕੇ ਭੇਜ ਦਿੱਤਾ ਸੀ। ਹੁਣ ਸਤਿਗੁਰਾਂ ਜੀ ਨੂੰ ਸੱਦਿਆ ਗਿਆ, ਕਹਿੰਦੇ ਜੀ ਮੁਹੰਮਦ ਸਾਹਿਬ ਜੀ ਦੀ ਬਾਣੀ ਨਹੀਂ ਦਰਜ ਕੀਤੀ। ਜਹਾਂਗੀਰ ਪੁੱਛਦਾ ਹੈ, ਚੰਦੂ ਵੀ ਕੋਲ ਹੈ, ਗੁਰਸਿੱਖ ਕੋਲ ਸਨ। ਕਹਿੰਦੇ ਜੀ ਸਤਿਗੁਰਾਂ ਜੀ ਨੇ।